ਸ਼੍ਰੀਲੰਕਾ ਤੋਂ ਸਿਟੀਜ਼ਨ ਲੜਕਾ ਲੜਕੀ ਭਾਰਤ ਘੁੰਮਣ ਆਏ ਜਦੋਂ ਉਹ ਅੰਮ੍ਰਿਤਸਰ ਪਹੁੰਚਦੇ ਨੇ ਤਾਂ ਦੋ ਵਿਅਕਤੀਆਂ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦੇ ਸਾਥੀਆਂ ਤੋਂ ਫਰੋਦੀ ਮੰਗੀ ਜਾਂਦੀ ਹੈ ਪਰ ਪੁਲਿਸ ਦੀ ਮਸ਼ਤੇਦੀ ਦੇ ਕਰਕੇ ਇਹਨਾਂ ਮੁਲਜ਼ਮਾ ਨੂੰ 24 ਘੰਟਿਆਂ ਦੇ ਅੰਦਰ ਅੰਦਰ ਟਰੇਸ ਕਰ ਲਿਆ ਗਿਆ ਅਤੇ ਵੱਡੀ ਕਾਮਯਾਬੀ ਪੰਜਾਬ ਪੁਲਿਸ ਦੇ ਹੱਥ ਲੱਗੀ ਹੈ ਸ਼੍ਰੀਲੰਕਾ ਦੇ ਸਿਟੀਜ਼ਨ ਲੜਕਾ ਲੜਕੀ ਦਾ ਅੰਮ੍ਰਿਤਸਰ ਤੋਂ ਕਿਡਨਾਪਿੰਗ ਦਾ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਪੁਲਿਸ ਨੇ ਤਿੰਨਾਂ ਦੇ ਵਿੱਚੋਂ ਦੋ ਲੜਕਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤਾਂ ਸ਼੍ਰੀਲੰਕਾ ਤੋਂ ਭਾਰਤ ਘੁੰਮਣ ਆਏ 6 ਵਿਅਕਤੀਆਂ ਦੇ ਵਿੱਚੋਂ ਦੋ ਲੋਕਾਂ ਦੀ ਅੰਮ੍ਰਿਤਸਰ ਤੋਂ ਕਿਡਨਾਪਿੰਗ ਹੋਈ ਪੁਲਿਸ ਨੇ ਦੋ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ ਹਾਲਾਂਕਿ ਇੱਕ ਵਿਅਕਤੀ ਫਰਾਰ ਦੱਸਿਆ ਜਾ ਰਿਹਾ ਹੈ ਪੁਲਿਸ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਆਰੋਪੀਆਂ ਦੇ ਵੱਲੋਂ ਸ਼੍ਰੀਲੰਕਾ ਤੋਂ ਆਏ ਦੋ ਲੋਕਾਂ ਨੂੰ ਵੀਜ਼ਾ ਲੱਗਣ ਦਾ ਭਰੋਸਾ ਦਿੱਤਾ ਜਾਂਦਾ ਅਤੇ ਆਪਣੇ ਨਾਲ ਉਸ ਨੂੰ ਲੈ ਜਾਂਦੇ ਨੇ ਅਤੇ ਉਹਨਾਂ ਦੇ ਦੋ ਵਿਅਕਤੀ ਹੋਟਲ ਦੇ ਵਿੱਚ ਹੀ ਰੁਕਦੇ ਨੇ ਬਾਅਦ ਵਿੱਚ ਯੂਰੋਪੀਆਂ ਦੇ ਵੱਲੋਂ ਹੋਟਲ ਦੇ ਵਿੱਚ ਰੁਕੇ ਦੋ ਲੋਕਾਂ ਨੂੰ ਫੋਨ ਕਰਕੇ ਉਹਨਾਂ ਤੋਂ ਫਰੋਤੀ ਮੰਗੀ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਉਹਨਾਂ ਦੇ ਸਾਥੀਆਂ ਨੂੰ ਅਸੀਂ ਕਿਡਨਾਪ ਕਰ ਲਿਆ ਹੈ ਜਿਸ ਤੋਂ ਬਾਅਦ ਥਾਣਾ ਰਾਮਬਾਗ ਦੀ ਪੁਲਿਸ ਨੂੰ ਇਸ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪੁਲਿਸ ਨੇ ਤੁਰੰਤ ਹਰਕਤ ਦੇ ਵਿੱਚ ਆਉਂਦੇ ਆਂ ਕਾਰਵਾਈ ਸ਼ੁਰੂ ਕੀਤੀ ਪੁਲਿਸ ਨੇ ਫੋਨ ਤੋਂ ਇਹਨਾਂ ਨੂੰ ਟ੍ਰੇਸ ਕਰ ਲਿਆ ਅਤੇ ਹੁਸ਼ਿਆਰਪੁਰ ਇਲਾਕੇ ਵਿੱਚ ਪਹੁੰਚ ਕੇ ਹੁਸ਼ਿਆਰਪੁਰ ਪੁਲਿਸ ਦੀ ਮਦਦ ਦੇ ਨਾਲ ਜਲੰਧਰ ਦਿਹਾਤੀ ਇਲਾਕੇ ਦੇ ਵਿੱਚੋਂ ਇਹਨਾਂ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇੱਕ ਦੀ ਭਾਲ ਲਗਾਤਾਰ ਜਾਰੀ ਹੈ ਤਾਂ ਪੁਲਿਸ ਮੁਤਾਬਕ ਇਹਨਾਂ આરોપીਆਂ ਦੀ ਪਛਾਣ ਹੋ ਚੁੱਕੀ ਹੈ ਜਿਨ੍ਹਾਂ ਦਾ ਨਾਮ ਅੰਕਿਤ ਅਤੇ ਇੰਦਰਜੀਤ ਸਿੰਘ ਦੱਸਿਆ ਜਾ ਰਿਹਾ ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ ਜਾਣਦੇ ਆ 6 ਸ੍ਰੀਲੰਕਨ ਨੈਸ਼ਨਲ ਸੀਗੇ ਜੋ ਘੁੰਮਣ ਆਏ ਸੀ ਇੰਡੀਆ ਔਰ ਦਿੱਲੀ ਦੇ ਵਿੱਚ ਉਹ ਉਥੇ ਇੱਕ ਉਹਨਾਂ ਨੂੰ ਹੋਰ ਸ੍ਰੀਲੰਕਾ ਦਾ ਹੀ ਬੰਦਾ ਮਿਲਿਆ ਜਿਨੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਐਲਬੇਨੀਆ ਜਿਹੜਾ ਮੁਲਕ ਹੈ ਉਥੋਂ ਦਾ ਵੀਜ਼ਾ ਲਵਾ ਦਿੱਤਾ ਜਾਵੇ ਤੇ ਇਹ ਉਸ ਚਾਂਸੇ 'ਚ ਆ ਗਏ ਇਹਨਾਂ ਨੇ ਕਿਹਾ ਵੀ ਠੀਕ ਹੈ ਉਹਨੇ ਕਿਹਾ ਕੁਝ ਪੈਸੇ ਲੱਗਣਗੇ ਇਹ ਤੁਸੀਂ ਸਾਨੂੰ ਵੀਜ਼ਾ ਲਵਾ ਦਿਓ। ਸੋ ਜਿਹੜੇ 6 ਜਣੇ ਘੁੰਮਣ ਆਏ ਸੀ ਉਹਨਾਂ ਚੋਂ 4 ਜਣੇ ਆ ਉਹਨਾਂ ਨੇ ਕਿਹਾ ਅੰਮ੍ਰਿਤਸਰ ਵੀਜ਼ਾ ਲੱਗ ਗਿਆ ਤੇ ਅੰਮ੍ਰਿਤਸਰ ਤੁਹਾਨੂੰ ਮਿਲਣਾ ਪੈਣਾ ਜਾ ਕੇ ਇੱਥੇ ਆ ਕੇ ਡਿਵਾਈਨ ਹੋਟਲ ਬੱਸ ਸਟੈਂਡ ਦੇ ਸਾਹਮਣੇ ਉੱਥੇ ਆ ਕੇ ਇਹ ਚਾਰ ਸ੍ਰੀਲੰਕਨ ਨੈਸ਼ਨਲਸ ਜਿਹੜੇ ਆਏ ਇਹਦੇ ਚੋਂ ਇੱਕ ਨਿਲੂ ਚਿਤਨ ਹੈ ਇੱਕ ਉਹਨਾਂ ਦੇ ਹੈਗੇ ਜੋਹਨ ਕਾਰਬੀਕਾ ਲਲਿਤ ਪ੍ਰੇਂਕਾ ਤਨਿਸ਼ਕਾ ਉਸਮਰਧਨ ਇਹ ਸਾਰੇ ਉੱਥੇ ਦਿੱਲੀ ਸੀਗੇ ਤੇ ਜਿਹੜਾ ਅਸੀਥਾ ਨਾਮ ਦਾ ਇੱਕ ਬੰਦਾ ਦੱਸ ਰਿਹਾ ਜਿਹੜਾ ਇਹਨਾਂ ਨੂੰ ਉੱਥੇ ਦਿੱਲੀ ਮਿਲਿਆ ਸੀ ਸੋ ਜਦੋਂ ਇਹ ਚਾਰ ਲੋਕ ਇੱਥੇ ਆ ਗਏ ਤਾਂ ਇਹਨਾਂ ਚੋਂ ਇੱਕ ਲੇਡੀ ਔਰ ਇੱਕ ਮੇਲ ਨੂੰ ਇਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਤੁਹਾਡਾ ਵੀਜ਼ਾ ਲੱਗ ਗਿਆ ਤੁਸੀਂ ਸਾਡੇ ਨਾਲ ਚੱਲੋ ਦੂਜੇ ਉੱਥੇ ਹੀ ਰਹਿ ਕੇ ਹੋਟਲ 'ਚ ਉਹ ਇੱਥੇ ਇਥੋਂ ਨਾਲ ਲੈ ਕੇ ਚਾਂਸੇ ਦਾ ਕਿ ਵੀਜ਼ਾ ਤੁਹਾਡਾ ਲੱਗ ਜਾਏਗਾ ਉਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਕਾਲ ਕੀਤੀ ਉਹਨਾਂ ਨੇ ਕਿ ਤੁਹਾਡੇ ਬੰਦੇ ਦੋ ਕਿਡਨਾਪ ਹੋ ਗਏ ਤੁਸੀਂ 8000 ਯੂ ਐਸ ਡਾਲਰ ਸਾਨੂੰ ਦਿਓ ਨਹੀਂ ਤਾਂ ਹੀ ਇਹ ਬੰਦੇ ਰੀਲੀਜ਼ ਹੋ ਸਕਣਗੇ ਸੋ ਪੁਲਿਸ ਨੂੰ 30 12 ਨੂੰ ਇਹ ਸ਼ਿਕਾਇਤ ਮਿਲੀ ਸੀ ਏ ਡਿਵੀਜ਼ਨ ਗਾਂਭਾਗ ਥਾਣੇ ਚ ਇਮੀਡੀਏਟਲੀ ਪਰਚਾ ਦਰਜ ਕੀਤਾ ਗਿਆ 192 ਨੰਬਰ ਔਰ ਉਹਦੇ ਦੀ ਤਫਤੀਸ਼ ਦੇ ਵਿੱਚ ਡੀ ਸੀ ਪੀ ਮੰਡੇਰ ਸਾਹਿਬ ਦੇ ਸੁਪਰਵਾਈਜ਼ਨ ਦੇ ਵਿੱਚ ਹਰਪਾਲ ਸਿੰਘ ਏ ਡੀ ਸੀ ਪੀ ਵਿਨੀਤ ਸਾਡੇ ACP ਸਾਹਿਬ ਈਸਟ ਔਰ ਨਾਲ ਬਲਜਿੰਦਰ ਔਰ ਕਪਿਲ ਜਿਹੜੇ ਇਹਨਾਂ ਦੇ ਐਸਐਚਓ ਤੇ ਚੌਕੀ ਇਨਚਾਰਜ ਸਾਰੇ ਇਕਦਮ ਐ ਐਕਸ਼ਨ ਚ ਆਏ ਬੜਾ ਸਵਿਫਟ ਐਕਸ਼ਨ ਕੀਤਾ ਗਿਆ ਔਰ ਜਿੱਤੇ ਦੋਨੇ ਬੰਦੇ ਪਹਿਲਾਂ ਰਿਕਵਰ ਕੀਤੇ ਗਏ ਹੁਸ਼ਿਆਰਪੁਰ ਏਰੀਏ ਚ ਉਸੇ ਅਸੀਂ ਹੁਸ਼ਿਆਰਪੁਰ ਪੁਲਿਸ ਦੀ ਵੀ ਕੁਝ ਹੈਲਪ ਲਈ ਜਦੋਂ ਇੱਕ ਵਾਰ ਇਹ ਰਿਕਵਰ ਹੋ ਗਏ ਤੇ ਅਸੀਂ ਟ੍ਰੇਸ ਕਰਨ ਤੇ ਲੱਗੇ ਸੋ ਉਹਦੇ ਚ ਦੋ ਮੁਲਜ਼ਮ ਜਿਹੜੇ ਤਿੰਨਾਂ ਚੋਂ ਫੜੇ ਗਏ ਇਕ ਦਾ ਨਾਮ ਹੈ ਅੰਕਿਤ ਇਹ 22 ਸਾਲ ਦਾ ਹੈਗਾ ਇਹ ਰਾਮਗੜ੍ਹ ਪਿੰਡ ਪੈਂਦਾ ਕਪੂਰਥਲੇ ਚ ਉੱਥੋਂ ਦਾ ਰਹਿਣ ਵਾਲਾ ਹੈ ਇਟਲੀ ਤੋਂ ਡਿਪੋਰਟ ਹੋਇਆ ਹੋਇਆ 5 ਮਹੀਨੇ ਪਹਿਲਾਂ ਹੁਣ ਇੱਕ ਇਮੀਗ੍ਰੇਸ਼ਨ ਕੰਪਨੀ ਦੇ ਵਿੱਚ ਜਲੰਧਰ ਕੰਮ ਕਰ ਰਿਹਾ ਹੈ ਪੜਾਈ ਦੇ ਵਿੱਚ 12ਵੀਂ ਪਾਸ ਹੈ ਇੰਦਰਜੀਤ ਜਿਹੜਾ ਹੈ ਇਹ ਚੰਦਪੁਰ ਪਿੰਡ ਹੈਗਾ ਪਤਾਰਾ ਥਾਣਾ ਡਿਸਟ੍ਰਿਕਟ ਜਲੰਧਰ ਰੂਰਲ ਦੇ ਵਿੱਚ 22 ਸਾਲ ਦਾ ਹੈ ਤੇ 12ਵੀਂ ਪਾਸ ਹੈ ਕੰਮ ਕੋਈ ਨਹੀਂ ਕਰਦਾ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਜਿਹੜਾ ਇੰਦਰਜੀਤ ਹੈ ਇਹਦੇ ਖਿਲਾਫ ਤਿੰਨ ਮੁਕਦਮੇ ਪਹਿਲਾਂ ਚੱਲੇ ਨੇ 1 458 ਵਗੈਰਾ ਦਾ ਜਿਹੜਾ ਸੀਰੀਅਸ ਹੁੰਦਾ ਹੈ ਕਿਸੇ ਨੂੰ ਲਰਕਿੰਗ ਹਾਊਸ ਸਟ੍ਰੈਸ ਪਾਇਸ ਐਟ ਨਾਈਟ ਐਂਡੀਪੀਐਸ ਦਾ ਹੈਗਾ ਰਾਮਾ ਮੰਡੀ ਜਲੰਧਰ ਕਮਿਸ਼ਨਰੇਟ ਚ ਨਕੋਦਰ ਫਗਵਾੜਾ ਦੇ ਵਿੱਚ ਵੀ ਆਰਮਜ਼ ਐਕਟ ਦਾ ਇੱਥੇ ਪਰਚਾ ਹੈਗਾ ਸੋ ਕ੍ਰਿਮੀਨਲ ਮਾਈਂਡ ਦੇ ਬੰਦੇ ਨੇ ਜਿਹੜੀ ਇਹਨਾਂ ਦੇ ਬਰਾਮਦਗੀ ਹੋਈ ਹੈ ਉਹ ਇੱਕ ਕਾਰ ਹੈ ਸਵਿਫਟ ਡਿਜ਼ਾਇਰ ਔਰ ਕੁਛ ਪੈਸੇ ਇਹਨਾਂ ਨੇ ਉਹਦੇ ਜਿਹੜਾ ਅੰਕਿਤ ਹੈ ਉਹਦੇ ਖਾਤੇ 'ਚ ਪਾਏ ਸੀਗੇ ਉਹ ਵੀ ਅਸੀਂ ਫ੍ਰੀਜ਼ ਕਰਾ ਰਹੇ ਹਾਂ ਸੋ ਮੈਂ ਇਹਨੂੰ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਚੰਦੀ ਘੰਟੇ ਦੇ ਵਿੱਚ ਇਹ ਸਾਰੀ ਜਦੋਂ ਪੁਲਿਸ ਨੂੰ ਤਲਾਬ ਮਿਲਣ ਤੋਂ ਬਾਅਦ ਕਾਰਵਾਈ ਕੀਤੀ ਗਈ ਔਰ ਦੋਨੋਂ শ্রীলੰਕਨ ਨੈਸ਼ਨਲ ਸਹੀ ਸਲਾਮਤ ਬਰਾਮਦ ਕੀਤੇ ਗਏ ਔਰ ਤਿੰਨਾਂ 'ਚੋਂ ਦੋ ਮੁਲਜ਼ਮ ਅਸੀਂ ਫੜ ਲਏ ਆ ਤੀਸਰਾ ਮੁਲਜ਼ਮ ਵੀ ਜਲਦੀ ਫੜਿਆ ਜਾਏਗਾ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਦੀ ਜਗ੍ਹਾ ਹੋ ਗਈ ਪਿੰਡ ਤੱਲਣ ਇੱਕ ਕਾਫੀ ਮਸ਼ਹੂਰ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਵੀ ਨੇ ਜਲੰਧਰ ਦੇ ਹਾਤੀ ਦੇ ਵਿੱਚ ਪੈਂਦਾ ਹੈ ਉੱਥੋਂ ਇਹ ਗ੍ਰਿਫਤਾਰ ਕੀਤੇ ਗਏ ਨੇ ਜਿਹੜਾ ਇੱਕ ਲੜਕਾ ਬਾਕੀ ਆ ਉਹ ਗੁਰਪ੍ਰੀਤ ਹੈਗਾ ਪੀਰ ਮਾਨਾ ਬਟਾਲਾ ਗੁਰਦਾਸਪੁਰ ਦਾ ਇਹ ਵੀ ਇਟਲੀ ਤੋਂ ਵਾਪਸ ਆਇਆ ਇਮੀਗ੍ਰੇਸ਼ਨ ਦਾ ਕੰਮ ਕਰ ਰਿਹਾ ਹੈ ਸਰ ਕੰਪਲੇਂਟ ਕੋਈ ਨਹੀਂ ਜੀ ਤੁਹਾਡੇ ਕੋਲ ਕੰਪਲੇਂਟ ਨਹੀਂ ਕੀਤੀ ਸੀ ਆਪਾਂ ਨੂੰ ਜਿਹੜੇ ਨਾਲ ਦੇ ਦੋ ਬੰਦੇ ਸੀ ਜਿਹਨਾਂ ਚੋਂ ਨੀਲੀ ਜਿਤਨ ਹੈਗਾ ਇਹ ਸ਼੍ਰੀਲੰਕਨ ਨੈਸ਼ਨਲ ਹੀ ਹੈ ਉਨੇ ਕੰਪਲੇਨਟ ਕੀਤੀ ਸੀ ਕਿ ਇਦਾਂ ਸਾਡੇ ਸਾਥੀ ਇੱਕ ਲੇਡੀ ਤੇ ਇੱਕ ਏਜੰਟਸ ਨੂੰ ਇਦਾਂ ਲੈ ਗਏ ਸੀਗੇ ਝਾਂਸਾ ਦੇ ਕੇ ਤੇ ਹੁਣ ਸਾਨੂੰ ਪਤਾ ਲੱਗਿਆ ਕਿ ਸਾਨੂੰ ਕਿਡਨਾਪਿੰਗ ਦੀ ਇੱਕ ਧਮਕੀ ਦੇ ਕੇ ਪੈਸੇ ਫਰੋਤੀ ਦੇ ਤੌਰ ਤੇ ਪੁਆਇਆ ਜਾ ਰਿਹਾ ਹੈ। ਇਹਨਾਂ ਦਾ ਗੈਂਗ ਕਿਡਨਾਪ ਕਰਨ ਵਾਲਾ ਹੈਗਾ ਯੂਨੀਸ਼ਨ ਦਾ ਕੰਮ ਕਰਦੇ ਆ। ਦੇਖੋ ਬੇਸਿਕਲੀ ਤਾਂ ਜੋ ਇਹਦੇ ਚ ਪਤਾ ਲੱਗਿਆ ਕਿ ਇਹ ਬੰਦੇ ਕ੍ਰਿਮੀਨਲ ਪ੍ਰਵਿਰਤੀ ਦੇ ਤਾਂ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ਾ ਕੈਨਡੀਪੀਐਸ ਐਕਟ ਔਰ 458 ਬੜੀ ਸੀਰੀਅਸ ਕ੍ਰਾਈਮ ਹੁੰਦਾ। ਉਦੇ ਚ ਵੀ ਵਾਂਟਡ ਨੇ ਹੁਣ ਜਿਹੜੀ ਕੜੀ ਜੁੜਨੀ ਆ ਉਹ ਜਿਹੜਾ ਅਸੀਥਾ ਨਾਮ ਦਾ శ్రీਲੰਕਨ ਇਹਨਾਂ ਨੂੰ ਮਿਲਿਆ ਉਥੇ ਦਿੱਲੀ ਜਿਨੇ ਸਾਰੀ ਦੱਸ ਪਾਈ ਔਰ ਜਿਨੇ ਇਹਨਾਂ ਨੂੰ ਲਿਓਰ ਕੀਤਾ ਇਸ ਕੰਮ ਚ ਕਿ ਤੁਹਾਨੂੰ ਇਦਾਂ ਵੀਜ਼ਾ ਮਿਲ ਜੇਗਾ ਉਹ ਸਾਰੀ ਕਾਂਸਪਰੇਸੀ ਉਸ ਤੋਂ ਵੀ ਕਲੀਅਰ ਹੋਣੀ ਹੈ ਬਟ ਇਹਨਾਂ ਤੋਂ ਇਹ ਗੱਲ ਬੜੀ ਕਲੀਅਰ ਹੈ ਕਿ ਇਹ ਬੰਦੇ ਕ੍ਰਿਮੀਨਲ ਮਾਈਂਡ ਦੇ ਸੀ ਔਰ ਕ੍ਰਿਮੀਨਲ ਇੰਟੈਂਸ਼ਨ ਨਾਲ ਹੀ ਇਹ ਸਾਰੀ ਯੋਜਨਾਬੱਧ ਤਰੀਕੇ ਨਾਲ ਹੀ ਅੰਮ੍ਰਿਤਸਰ ਲਿਆਂਦਾ ਗਿਆ ਔਰ ਉਹਨਾਂ ਨੇ ਇਥੋਂ ਹੋਟਲ ਚ ਰਖਾਇਆ ਔਰ ਰਖਾ ਕੇ ਮੜਕੇ ਦੋ ਜਣੇ ਨੂੰ ਲੈ ਕੇ ਦੋ ਨੂੰ ਰਹਿਨਤਾ ਸੋ ਥੈਟ ਉਹ ਪੈਸੇ ਜਿਹੜੇ ਆ ਉਹ ਵਸੂਲ ਕਰ ਸਕਣ। ਫਕੀਰ ਬੇਸਿਕਲੀ ਜਿਹੜਾ ਗੈਂਗ ਚੱਲ ਰਿਹਾ ਹੈ ਨੈਸ਼ਨਲ ਲੈਵਲ ਤੇ ਉਹ ਨੈਸ਼ਨਲ ਲੈਵਲ ਵਾਲੀ ਗੱਲ ਤਾਂ ਆਪਾਂ ਇੱਕ ਜੋੜ ਸਕਦੇ ਹਾਂ ਕਿ ਦਿੱਲੀ ਬੰਦੇ ਘੁੰਮਣ ਆਏ ਔਰ ਜਿਹੜਾ ਉੱਥੇ ਦਾ ਬੰਦਾ ਇਹਨਾਂ ਨੂੰ ਮਿਲਿਆ ਜਿਹਦਾ ਜਿੰਨੇ ਮੇਨ ਇਹ ਦੱਸ ਪਾਈ ਹੈ ਅਸੀਥਾ ਨਾਮ ਦਾ ਜਿਹੜਾ Sri Lanka ਲੜਕਾ ਹੈ ਹੁਣ ਇਹਨਾਂ ਦੇ ਸਾਰੇ ਅਸੀਂ ਪੁਛਕਿਜ ਦੇ ਵਿੱਚ ਉਹਨੂੰ ਪਹਿਲਾਂ ਤਾਂ ਨਾਮਜਿਤ ਕਰਕੇ ਟਰੈਕ ਕਰਕੇ ਉਹਨੂੰ ਫੜਨਾ ਬੜਾ ਜ਼ਰੂਰੀ ਹੈ। ਉਕੇ ਦੇਖੋ ਆਪਣੇ ਮੁਲਕ ਦੇ ਬੰਦੇ ਨਾਲ ਬੰਦਾ ਜ਼ਿਆਦਾ ਘੁੱਲ ਮਿਲ ਜਾਂਦਾ ਜਦੋਂ ਘੁੰਮਣ ਆਇਆ ਨੇਚਰਲੀ ਦੇ ਫੀਲ ਮੋਰ ਸਿਕਿਓਰ ਉਸ ਤੋਂ ਬਾਅਦ ਉਹਨੇ ਅੱਗੇ ਇਹਨਾਂ ਦੀ ਨਾਲ ਕਿਦਾਂ ਕੰਟੈਕਟ ਸੀਗਾ ਅੰਕਿਤਨਾ ਤੇ ਆ ਜਿਹੜਾ ਮੁੰਡਾ ਇੰਦਰਜੀਤ ਤੇ ਦੂਜਾ ਗੁਰਪ੍ਰੀਤ ਹੈਗਾ ਸੋ ਉਹ ਵੀ ਸਾਰੀ ਕੜੀ ਦੇਖੀ ਜਾਊਗੀ ਅਸੀਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਕਿਉਂਕਿ ਇਮੀਡੀਏਟਲੀ ਇਹ ਸੈਂਸੇਸ਼ਨਲ ਕ੍ਰਾਈਮ ਹੈ ਕਿਡਨਾਪਿੰਗ ਐਕਸਟਰਸ਼ਨ ਔਰ ਕੱਲ ਨੂੰ ਕਿਸੇ ਫੋਰਨ ਨੈਸ਼ਨਲ ਦੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀਗਾ ਕੋ ਮਨਾਈ ਸੀ ਕਿ ਅਥੋਂ ਦੀ ਵਿਦੇਸ਼ ਭੱਜਨ ਦੀ ਫਰਾਗ ਦੇ ਵਿੱਚ ਹੀ ਆਏ ਸੀ ਨਹੀਂ ਆਏ ਤਾਂ ਘੁੰਮਣੇ ਸੀ ਉਹ ਕਹਿੰਦੇ ਸੀ ਦਿੱਲੀ ਉੱਥੇ ਇਹ ਗੱਲ ਚੱਲੀ ਵੀ ਤੁਹਾਨੂੰ ਐਲਬੇਨੀਆ ਭੇਜ ਦਈਏ ਬਿਕੋਜ਼ ਤੁਹਾਨੂੰ ਪਤਾ ਹੈ ਕਿ ਉੱਥੇ ਵੀ ਇਕਨੋਮੀ ਦੇ ਵਿੱਚ ਪ੍ਰੋਬਲਮ ਤਾਂ ਹੈ ਹੀ ਹੈ ਚੱਲ ਰਹੀ ਆਪਾਂ ਪੜ੍ਹਦੇ ਹੀ ਆ ਸਾਰੇ ਕਹਿੰਦਾ ਉਹ ਲੇ ਕੇ ਸ਼੍ਰੀਲੰਕਾ ਤੋਂ ਕਿਤੇ ਕੋਈ ਟੈਕ ਕੋਈ ਸੀਮਾ ਦਾ ਕਿ ਸ਼੍ਰੀ ਨਹੀਂ ਸ਼੍ਰੀਲੰਕਾ ਦੀ ਨਹੀਂ ਗੱਲ ਦੱਸੀ ਉਹਨਾਂ ਨੇ ਦਿੱਲੀ ਦੀ ਦੱਸੀ ਹੈ ਉਹਨਾਂ ਦੀ ਪੁੱਛਗਿੱਛ ਤੋਂ ਵੀ ਜਿਹੜੀ ਮੁੱਢਲੀ ਹੋਈ ਹੈ ਉਸ ਤੋਂ ਇਹ ਗੱਲਾਂ ਕੈਬਰੇਟ ਕੁਝ ਹੋਈਆਂ ਬਾਕੀ ਤਸਦੀਕ ਕਰਨੀਆਂ ਜ਼ਰੂਰੀ ਨੇ ਨੇ ਕੁਇਆਦਾ ਇਹ ਗਵਰਨਮੈਂਟ ਕੀਤੀ ਹੈ ਜਿਹੜੇ ਦੋ ਦੋਸ਼ੀ ਨੇ ਨਹੀਂ ਆ ਦੇ ਖਲਾਫ ਕਿੰਨੇ ਮੁਕਦਮੇ ਨੇ ਉਹ ਡਿਫਰੈਂਟ ਹੈ ਉਹ ਤਾਂ ਇੱਕ ਤਾਂ ਰਾਤ ਨੂੰ ਜਾ ਕੇ ਸੱਟਾ ਮਾਰਨੀ ਆ ਕਿਸੇ ਦੇ ਇੱਕ ਐਨਡੀਪੀਐਸ ਐਕਟ ਦਾ ਹੈਗਾ ਨਕੂਤਰ ਰਾਮਾ ਮੰਡੀ ਤੇ ਫੁਵਾੜੇ ਦੇ ਵਿੱਚ ਆਰਮਜ਼ ਐਕਟ ਦਾ ਵੀ ਹੈ ਸੋ ਉਥੋਂ ਕਲੀਅਰ ਹੁੰਦਾ ਕਿ ਬੰਦਾ ਕ੍ਰਿਮੀਨਲ ਬੈਂਟ ਆਫ ਮਾਈਂਡ ਦਾ ਤਾਂ ਹੈ ਹੀ ਹੈ ਉਹਦੇ ਦਾ ਹਾਈਡ ਆਊਟ ਬਣਾਇਜੀ ਜਿੱਤੇ ਇਹਨਾਂ ਨੂੰ ਚੁਪਾਇਆ ਸੀਗਾ ਨਹੀਂ ਹਾਈਡ ਆਊਟ ਨਹੀਂ ਸੀ ਜਿਨ੍ਹਾਂ ਨੇ ਸੋਚਿਆ ਕਾਰ 'ਚ ਕਿਉਂਕਿ ਰਾਤ ਨੂੰ ਲੈ ਕੇ ਚਲੇ ਗਏ ਸਵੇਰੇ ਕਾਲ ਕਰਤੀ ਤੋ ਇਹਨਾਂ ਨੂੰ ਲੱਗਿਆ ਵੀ ਕਾਰ 'ਚ ਹੀ ਘੁੰਮਦੇ ਰਵਾਂਗੇ ਏ ਉਹਨੂੰ ਆਪਾਂ ਉਹ ਜਦੋਂ ਪੈਸੇ ਪੈ ਗਏ ਅਕਾਊਂਟ ਤੇ ਆਪਾਂ ਇਹਨਾਂ ਨੂੰ ਰੀਲੀਜ਼ ਕਰ ਦਿਆਂਗੇ ਇਹਨੂੰ ਕੋ ਪੈਸੇ ਬੁਸੇ ਸਿੱਧੇ ਸਿਰਫ ਇਹਨਾਂ ਨੂੰ ਡਿਸਟਰਬ ਕਰ ਦੇ ਮਾਰ ਦੇ ਕੋ ਬੰਦਾ ਥੋੜੇ ਬਹੁਤੇ ਤਾਂ ਸਿੱਧੇ ਬਾਕੀ ਬੰਦਾ ਰੇਂਜ ਵੀ ਤਾਂ ਕਰਦਾ ਹੀ ਹੈ ਨਾ ਜਦੋਂ ਵਿਫਤਾ ਪੈ ਜਾਂਦੀ ਹੈ ਉਹ ਤਾਂ ਮਤਲਬ ਕਿਸਵਭਾਵਿਕ ਜੀ ਹਿਊਮਨ ਰਿਐਕਸ਼ਨ ਹੈ ਜੀ ਜਦੋਂ ਤੁਹਾਨੂੰ ਇਹਦੀ ਜਦੋਂ ਕੰਪਲੇਟ ਮਿਲਦੀ ਹੈ ਉਸ ਤੋਂ ਬਾਅਦ ਇਹ ਜਾਣ ਦੇ ਵੀ ਖਤਰਾ ਬਣ ਜਾਂਦਾ ਇਸ ਸਮੇਂ ਤਾਂ ਰੌਣਾ ਬੜਾ ਥੋੜਾ ਸਮਾਂ ਹੁੰਦਾ ਕਿ ਵੀ ਜਦੋਂ ਇਸ ਤਰ੍ਹਾਂ ਨੇ ਵੀ ਉਹਦੇ ਪਤਾ ਲਾਈ ਜਾਂਦਾ ਕਿ ਜਾਣਦੇ ਵੀ ਕਰਦਾ ਤਾਂ ਫਿਰ ਸਰ ਆਗਾ ਸੀ ਕਿ ਜਦੋਂ ਉਹ ਫਰਦੇ ਵੀ ਟੀਮਾਂ ਭੇਜਿਆ ਵਾ ਵੇਖੋ ਸਾਰੀਆਂ ਟੀਮਾਂ ਬਣਾ ਕੇ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਸਵਿਫਟਲੀ ਐਕਟ ਕੀਤਾ ਤਾਂ ਹੀ ਮੈਂ ਐਪਰੀਸ਼ੀਏਟ ਕੀਤਾ ਟੀਮ ਨੂੰ ਸਭ ਤੋਂ ਪਹਿਲਾਂ ਇਹੋ ਜੇ ਕੇਸ ਦੇ ਵਿੱਚ ਹੁੰਦਾ ਕਿ ਅਸੀਂ ਜਿਹੜਾ ਆਪਣੇ ਵਿਕਟਮ ਹੈ ਉਹਦੀ ਜਾਨ ਨੂੰ ਖਤਰਾ ਨਾ ਪੈਦਾ ਹੋਵੇ ਤੇ ਉਹਦੀ ਜਾਨ ਬਚਾਉਣੀ ਜ਼ਰੂਰੀ ਹੁੰਦੀ ਹੈ ਉਸ ਗ੍ਰਿਫਤਾਰੀ ਐਸੇ ਕਰਕੇ ਅਗਲੇ ਦਿਨ ਕੀਤੀ ਅਸੀਂ ਕਾਲੀ ਨਹੀਂ ਕੀਤੀ ਅਸੀਂ ਪਹਿਲਾਂ ਉਹ ਬੰਦੇ ਸਿਕਿਉਰ ਕੀਤੇ ਹੁਸ਼ਿਆਰਪੁਰ ਪੁਲਿਸ ਦੀ ਵੀ ਹੈਲਪ ਲਈ ਏ ਅਸੀਂ ਇਮੀਡੀਏਟਲੀ ਐਕਸ਼ਨ 'ਚ ਆਨ ਕਰਕੇ ਹੀ ਇਹ ਵੱਡਾ ਜਿਹਾ ਇੱਕ ਖਤਰਾ ਇਹਨਾਂ ਦੀ ਜਾਨ ਨੂੰ ਟਲ ਗਿਆ